ਲਓ ਜੀ, ਸੁਣੋ ਗੱਡੀ ਦਾ ਸਮਾਂ ਗੌਰ ਨਾਲ। ਟਾਈਮ ਹੈ ਗੱਡੀ ਦਾ। ਛੱਡ ਮੇਰੀ, ਛੱਡ ਮੇਰੀ ਬਾਂਹ ਮਿੱਤਰਾ, ਮੇਰੀ ਬੇਬੇ ਮਾਰਦੀ ਆ ਹਾਕਾਂ। ਐਵੇਂ ਆ ਗਈ ਭਾਈ ਕਰਨਾ ਗਮਾਨ ਮਿੱਟੀ ਦੀ ਇਹ ਮੂਰਤੀ। ਇਹ ਬਾਈ ਸੈਕਿੰਡ ਚੁਰਾਸੀ ਪੁਆਇੰਟ, ਬਾਈ ਚੁਰਾਸੀ। ਇਹ ਧਰੋਂਦਾ ਉਧਰ ਸਰਦਾਰ ਜੰਗ ਸਿੰਘ ਬਲਾਲਾ, ਧਰੋਂਦਾ ਉਧਰ ਜੰਗ ਸਿੰਘ ਬਲਾਲਾ ਫੌਜੀ ਨਾਗਰਾ। ਉਧਰੋਂ ਖੇਡ ਰੋਕਣੀ ਆ ਬਾਈ ਜੀ। ਆ ਗਈ ਬਾਈ। ਬਾਈ ਸੈਕਿੰਡ ਚੁਰਾਸੀ ਪੁਆਇੰਟ। ਇਹ ਸੁੱਖਾ ਰੈਪਰ, ਹੈਪੀ ਕਸੁੰਬੜੀ, ਘੁੱਲਾ ਮਕੜੌਨਾ, ਬਾਈ ਸੈਕਿੰਡ ਚੁਰਾਸੀ ਪੁਆਇੰਟ। ਆਸਾਨੀ ਪਰ ਆ ਗਈ ਬਾਈ। ਬਾਈ ਰੋਡੇ ਹੋਰਾਂ ਦਾ ਵੀ ਧੰਨਵਾਦ ਕਰਦੇ, ਦਿੱਤੂ ਪਰੀਆਂ ਦਾ। ਦਿੱਤੂ ਪਰ ਚ ਵੀ ਖੇਡ ਮੇਲਾ ਵੇ ਹਰ ਸਾਲ ਕਰਾਉਣੇ ਆ। ਹੁਣ ਘਰ ਸਮਾਂ ਮਿੱਤਰੋ ਇੱਕੀ ਚੁਰਾਨਵੇਂ ਦਾ ਲੱਗ ਗਿਆ। ਜੱਗੀ ਭਾਮੀਆਂ ਦਾ, ਜੱਸੇ ਵਿਦੇਸ਼ਾਂ ਦਾ। ਬਾਈ ਸੈਕਿੰਡ ਪੈਂਹਠ ਪੁਆਇੰਟ, ਬਾਈ ਪੈਂਹਠ। ਇਹ ਕੁਲਵਿੰਦਰ ਸਿੰਘ ਮਜਾਲੀਆਂ, ਸਤੀਸ਼ ਹਰਿਆਣਾ, ਬਾਈ ਪੈਂਹਠ। ਆ ਗਏ ਬਾਈ। ਬਾਈ ਨਿੱਕੇ ਹੋਰਾਂ ਦਾ ਵੀ ਧੰਨਵਾਦ ਕਰਦਾ ਮੈਂ, ਬਗੌਰੀਆਂ ਦਾ, ਨਿੱਕਾ ਬਗੌਰ।
ਅੱਪ ਬਾਈ ਸੈਕਿੰਡ ਸਤਵੰਜਾ ਪੁਆਇੰਟ। ਇਹ ਰਾਣਾ ਕਲਾ, ਜੋਤ ਸਬਾਜਪੁਰ, ਗੋਗੇ ਹਰਨਾਮਪੁਰਾ ਜੀ।
ਖੀਰੇ ਦੁੱਗੇ ਆ ਗਈ ਬਾਈ, ਬੱਚੇ ਭੱਜਣਗੇ। ਪਹਿਲਾ ਨਾਮ ਮੋਟਰਸਾਈਕਲ ਹੈ ਸੁਹਾਣੇ ਦੇ ਖੇਡ ਮੇਲੇ ਦਾ। ਜਾਣਕਾਰੀ ਸਾਂਝੀ ਕਰਦੇ ਹਾਂ, ਸੱਦਾ ਪੱਤਰ ਵੀ ਦਿੰਦੇ ਹਾਂ ਸੁਹਾਣੇ ਵਾਲੇ ਜ਼ਿਲ੍ਹਾ ਮੋਹਾਲੀ ਦੇ ਵਿੱਚ ਜਿਹੜਾ ਵੱਡਾ ਖੇਡ ਮੇਲਾ ਵੀਰੋ ਤੇਰਾਂ ਦਸੰਬਰ। ਅੱਪ ਬਾਈ ਸੈਕਿੰਡ ਬਾਈ ਪੁਆਇੰਟ ਹੈ ਜੀ। ਤੇਰੇ ਇੱਕੀ ਸਾਲਾਂ ਦੇ ਜੱਟ ਨੂੰ ਬਾਈ ਬਾਈ ਕਹਿੰਦੀ ਦੁਨੀਆ। ਪਾਲ ਸਿੰਘ ਮੈਣਾ ਤਿਆਰੀ ਹੈ ਜੀ। ਹਰਵਿੰਦਰ ਸਮਾਣਾ, ਅਵਤਾਰ ਸਿੰਘ ਤਾਰਾ ਦਾਦਰ।
ਤੇ ਮੇਰਾ ਵੀਰ ਪੰਜਵੀਂ ਸ਼ਿਫਟ ਆ ਗਈ ਬਾਈ। ਅੱਪ ਲਓ ਜੀ, ਸੁਣੋ ਗੱਡੀ ਦਾ ਸਮਾਂ ਗੌਰ ਨਾਲ, ਟਾਈਮ ਹੈ ਗੱਡੀ ਦਾ। ਛੱਡ ਮੇਰੀ, ਛੱਡ ਮੇਰੀ ਬਾਂਹ ਮਿੱਤਰਾ, ਮੇਰੀ ਬੇਬੇ ਮਾਰਦੀ ਹਾਕਾਂ। ਟਾਈਮ ਹੈ ਗੱਡੀ ਦਾ ਇੱਕੀ ਸੈਕਿੰਡ ਚੁਰਾਨਵੇਂ ਪੁਆਇੰਟ ਵੀ। ਦੇਖ ਵੀ ਘੜੀ ਇੱਕੀ ਚੁਰਾਨਵੇਂ। ਇਹ ਸੀਤਲ ਸਿੰਘ ਗਰਚਾ ਜੱਗੀ ਭਾਮੀਆਂ ਬਿੰਦੀ ਨੰਦਪੁਰ, ਨਾਲ ਬੈੜਾ ਭੱਜਿਆ ਸਤਵੰਤ ਸਿੰਘ ਮਿਹਰਨਾ, ਨਾਇਬ ਸਿੰਘ ਰਾਮਪੁਰ। ਇੱਕੀ ਚੁਰਾਨਵੇਂ।